ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਮੇਰੇ ਇੱਕ ਹੋਰ ਨਿਊ ਵਲੌਗ ਵਿੱਚ। ਸ਼ਾਮ ਦਾ ਟਾਈਮ ਹੈ ਜੀ, ਸ਼ਾਮ ਦੇ ਤਕਰੀਬਨ ਕੋਈ ਛੇ ਕੁ ਵੱਜ ਰਹੇ ਨੇ। ਮੈਂ ਵੀਡੀਓ ਐਡੀਟਿੰਗ ਕਰਕੇ ਹਟੀ ਹਾਂ, ਵਲੌਗ ਅਪਲੋਡ ਕਰਨ ਲੱਗੀ ਸੀਗੀ ਤੇ ਦੂਜਾ ਵਲੌਗ ਆਪਣਾ ਸਟਾਰਟ ਕਰਨ ਲੱਗੀ ਹਾਂ। ਅੱਜ ਹੋਰ ਦਿਨ ਦੇ ਵਿੱਚ ਕੁਝ ਨਹੀਂ ਕੀਤਾ, ਮੈਂ ਰੈਸਟ ਹੀ ਕੀਤੀ। ਕੰਮਕਾਰ ਨਿਬੇੜ ਕੇ ਥੱਕ ਜਾਂਦੀ ਹਾਂ, ਫਿਰ ਰੈਸਟ ਕੀਤੀ। ਹੈਲਪਰ ਭੈਣ ਅੱਜ ਵੀ ਨਹੀਂ ਆਪਣੀ ਆਈ ਹੈਗੀ, ਸੋ ਕੰਮਕਾਰ ਵੀ ਲੇਟ ਹੁੰਦੇ ਨੇ, ਫਿਰ ਥਕਾਵਟ ਵੀ ਹੋ ਜਾਂਦੀ ਹੈ, ਫਿਰ ਰੈਸਟ ਕਰਨ ਨੂੰ ਹੀ ਦਿਲ ਕਰਦਾ। ਅੱਜ ਲਾਈਵ ਵੀ ਨਹੀਂ ਮੈਂ ਆਈ ਹੈਗੀ। ਤੇ ਹੁਣ ਸ਼ਾਮ ਦੇ ਟਾਈਮ ਆਪਾਂ ਕੀ ਬਣਾ ਰਹੇ ਹਾਂ, ਸ਼ੇਅਰ ਕਰਦੇ ਹਾਂ ਜੀ ਤੁਹਾਡੇ ਨਾਲ। ਅੱਜ ਸਬਜ਼ੀ ਭਾਜੀ ਦਾ ਤਾਂ ਹਜੇ ਮੈਂ ਸੋਚਿਆ ਨਹੀਂ, ਪਰ ਇੰਨਾ ਪਤਾ ਕਿ ਗੁਲਗੁਲੇ ਬਣਾ ਕੇ ਮੱਥਾ ਟੇਕਣਾ। ਸ਼ਾਮ ਦਾ ਟਾਈਮ ਅੱਜ ਸਾਡਾ ਫੂਲ ਮੱਤੇ ਦਾ ਮੱਥਾ ਟੇਕਣਾ ਏ, ਜੋ ਕਿ ਮਿੱਠੇ ਗੁਲਗੁਲਿਆਂ ਦੇ ਨਾਲ ਮੱਥਾ ਟੇਕਦਾ ਏ। ਘਿਓ ਵਾਲੇ ਗੁਲਗੁਲੇ, ਘਿਓ ਦੇ ਵਿੱਚ ਪੱਕਣਗੇ ਗੁਲਗੁਲੇ, ਮੱਥਾ ਟੇਕਣਾ ਆਪਾਂ। ਤੇ ਚਲੋ ਕਿਚਨ ਦੇ ਵਿੱਚ ਚੱਲਦੇ ਹਾਂ। ਚੀਨੀ ਤਾਂ ਮੈਂ ਭਿਓ ਕੇ ਰੱਖੀ ਹੋਈ ਹੈ, ਨਾਲ ਕਚੋਰੀਆਂ ਦਾ ਮੂਡ ਹੈਗਾ ਵੀ ਹੈ, ਨਹੀਂ ਵੀ ਹੈਗਾ, ਕਿਉਂਕਿ ਕੱਲ੍ਹ ਖਾਧੇ ਨੇ ਆਲੂ ਵਾਲੇ ਆਪਾਂ ਪਰਾਂਠੇ, ਆਲੂ ਉਹ ਵੀ ਬਚੇ ਪਏ ਨੇ, ਜੇ ਕਿਸੇ ਨੇ ਖਾਣੇ। ਰਹਿਣ ਦੇ ਪੁੱਤ। ਆਹ ਦੇਖੋ ਇਹ ਕੀ ਕਰਦਾ ਪਿਆ ਮੇਰਾ ਬੱਚਾ, ਕੀ ਲੈ ਕੇ ਆਇਆ?
ਕੁਛ ਨਹੀਂ।
ਆਹ ਦੇਖੋ, ਆਹ ਸਮੋਸਿਆਂ ਤੋਂ ਨਹੀਂ ਹਟਦਾ ਹੈਗਾ, ਇਹਨੂੰ ਜਿੰਨਾ ਮਰਜ਼ੀ ਰੋਕਦੇ ਰਹੋ।
ਹਾਂ, ਦੇਖ ਦੇਖ ਲਓ, ਇਹ ਦੇਖ ਲਓ, ਇਹ ਦੇਖ ਲਓ,
ਦੂਜਾ ਹੱਥ
ਇਹ ਦੇਖ ਲਓ।
ਸ਼ਰਾਰਤੀ, ਦੋਨੋਂ ਹੱਥ ਖੜੇ ਕਰ, ਦੋਨੋਂ ਹੱਥ, ਦੋਨੋਂ ਹੱਥ ਉਹ ਲੱਤਾਂ ਦੇ ਪਿੱਛੇ ਲੁਕੋ ਰੱਖਿਆ, ਗੇਟ ਨਹੀਂ ਤੂੰ ਲਗਾਉਂਦਾ ਹੈਗਾ। ਤੇ ਕਚੋਰੀਆਂ ਦਾ ਨਾ ਦੋ ਦਿਲਾਂ 'ਚ ਦਿਲ ਹੋਇਆ ਪਿਆ, ਜੇ ਕਿਸੇ ਨੂੰ ਕਚੋਰੀ ਖਾਣੀ ਹੋਈ ਨਾ, ਆਲੂ ਤਾਂ ਆਪਣੇ ਉਬਾਲੇ ਪਏ ਨੇ, ਕੁਛ ਨਹੀਂ ਕਰਨਾ, ਆਟਾ ਗੁੰਨ ਕੇ ਕਚੋਰੀਆਂ ਬਣਾ ਕੇ ਦੇ ਦਾਂਗੀ। ਤੇ ਮੇਰਾ ਮਨ ਕਰ ਰਿਹਾ ਕਿ ਹਲਕਾ ਫੁਲਕਾ ਜਿਹਾ ਖਾਣਾ ਖਾਈਏ, ਕੁਛ ਦਾਲ ਵਗੈਰਾ ਬਣਾ ਲੈਂਦੇ ਆ। ਬਾਕੀ ਦੇਖਦੇ ਆ, ਚਲੋ ਪੁੱਛਦੇ ਆ ਸਾਰਿਆਂ ਨੂੰ ਕੋਈ ਕੀ ਖਾਣਾ ਪਸੰਦ ਕਰਦਾ ਹੈ, ਦਾਲ ਖਾਣੀ ਹੈ ਕਿਸੇ ਨੂੰ ਕਿ ਨਹੀਂ ਖਾਣੀ। ਫਿਰ ਤਾਂ ਮੈਂ ਦਾਲ ਦੇ ਨਾਲ ਚਾਵਲ ਬਣਾ ਲਵਾਂਗੀ। ਦੋ ਸਮੋਸੇ ਲੈ ਕੇ ਆਇਆ ਹੈ, ਦੇਖ ਲਓ, ਦੋ ਸਮੋਸੇ ਲੈ ਕੇ ਆਇਆ।
ਆ ਦੇਖੋ ਕੀ ਲੈ ਕੇ ਆਇਆ।
ਭਾਬੀ, ਜੇ ਮੈਂ ਕਹਾਂ ਮੇਰੇ ਨਾਲ ਨਾਰਵੇ ਚੱਲੋ ਤਾਂ ਚੱਲੋਗੇ?
ਨਾ ਹਟ ਤੂੰ, ਨਾ ਹਟ ਮੋਟੂ, ਸਮੋਸੇ ਖਾ ਖਾ ਕੇ ਮੋਟੂ ਹੋ ਜਾ ਹੋਰ। ਅੱਜ ਚੀਨੀ ਠੰਡੇ ਪਾਣੀ ਦੇ ਵਿੱਚ ਹੀ ਘੋਲ ਕੇ ਰੱਖ ਦਿੱਤੀ ਮੈਂ, ਦੇਖੋ ਹਜੇ ਤੱਕ ਨਹੀਂ ਘੁਲੀ ਹੈਗੀ। ਅੱਗੇ ਮੈਂ ਕੋਸਾ ਕਰ ਲੈਂਦੀ ਹਾਂ ਪਾਣੀ, ਮੈਂ ਕਿਹਾ ਅੱਜ ਦੁਪਹਿਰ ਦੇ ਟਾਈਮ ਦੀ ਘੋਲ ਰੱਖੀ ਹੈ, ਘੁਲੀ ਨਹੀਂ ਹੈਗੀ। ਚਮਚ ਨਾਲ ਘੋਲ ਕੇ ਆਟਾ ਛਾਣਦੇ ਹਾਂ, ਰੈਸਟ ਲਈ ਵੀ ਰੱਖਾਂਗੇ ਫਿਰ ਦਸ ਕੁ ਮਿੰਟ ਲਈ ਇਸ ਬੈਟਰ ਨੂੰ, ਫਿਰ ਬਣਾਵਾਂਗੇ ਆਪਾਂ ਗੁਲਗੁਲੇ।
ਇੱਥੇ ਆਪਾਂ ਆਟਾ ਗੁੰਨਣ ਲੱਗ ਗਏ ਸੀਗੇ ਗੁਲਗੁਲੇ ਬਣਾਉਣ ਲਈ ਨਾ। ਘੋਲ ਤਾਂ ਮੈਂ ਰੈਡੀ ਕਰ ਦਿੱਤਾ ਸੀਗਾ। ਸਰਦਾਰ ਜੀ ਕਹਿੰਦੇ ਵੀ ਕਚੋਰੀਆਂ ਖਾਣੀਆਂ ਅਸੀਂ, ਕਚੋਰੀਆਂ ਲਈ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਇੰਨੇ ਆਪਾਂ ਗੁ ਗੁਲਗੁਲੇ ਬਣਾਉਣ ਲੱਗਦੇ ਹਾਂ, ਰੈਸਟ ਮਿਲ ਜਾਣੀ ਆ ਆਟੇ ਨੂੰ। ਅਤੇ ਬੱਚੇ ਪਤਾ ਕੀ ਹੈ, ਜ਼ਿਆਦਾਤਰ ਇਹੋ ਜਿਹੀਆਂ ਚੀਜ਼ਾਂ ਹੀ ਖਾ ਕੇ ਰਾਜੀ ਨੇ। ਮੈਨੂੰ ਇਹ ਸੀਗਾ ਕਿ ਨਹੀਂ, ਕੱਲ੍ਹ ਪਰਾਂਠੇ ਖਾਧੇ ਨੇ ਬੱਚਿਆਂ ਨੇ, ਅੱਜ ਕੁਝ ਹਲਕਾ ਫੁਲਕਾ ਹੀ ਖਾਣਾ ਬਣਾ ਕੇ ਦਿੰਦੀ ਹਾਂ, ਪਰ ਕਿੱਥੇ ਮੰਨਦੇ ਨੇ ਬੱਚੇ, ਤੁਹਾਨੂੰ ਪਤਾ ਹੀ ਹੈ। ਸਾਡੇ ਨਾ ਇਹ ਮਤਲਬ ਨੌਮੀ ਦਾ ਮੱਥਾ ਟੇਕ ਕੇ ਉਸ ਤੋਂ ਬਾਅਦ ਹੀ ਮੱਥੇ ਟੇਕਦੇ ਨੇ। ਪਹਿਲੇ ਪੀਰ ਦੀ ਤਰਾਗੜੀ ਹੋ ਗਈ, ਫਿਰ ਕੰਡੇਰਿਆਂ ਦਾ ਮੱਥਾ ਹੋ ਗਿਆ ਅਤੇ ਤੀਜਾ ਮੱਥਾ ਇਹ ਹੁੰਦਾ ਫੂਲ ਮੱਥੇ ਦਾ। ਇਹ ਮੱਥੇ ਅਸੀਂ ਟੇਕਣੇ ਹੀ ਹੁੰਦੇ ਨੇ, ਬਸ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਹੀ ਟਿਕਦੇ ਨੇ। ਦੇਖੋ ਜੀ, ਜੋ ਆਪਣੇ ਹੈ ਨਾ ਰੀਤੀ ਰਿਵਾਜ਼ ਨੇ ਉਹ ਕਰਨੇ ਪੈਂਦੇ ਨੇ। ਜੋ ਸਹੁਰੇ ਪਰਿਵਾਰ ਦੇ ਰੀਤੀ ਰਿਵਾਜ਼ ਨੇ ਨਾ, ਹਰ ਹਾਲ ਦੇ ਵਿੱਚ ਨੂੰਹ ਨੂੰ ਅਪਣਾਉਣੇ ਪੈਂਦੇ ਨੇ। ਅਤੇ ਲੋ ਇੱਥੇ ਆਪਾਂ ਗੁਲਗੁਲੇ ਲੱਗ ਗਏ ਹਾਂ ਜੀ ਬਣਾਉਣ। ਲੋਹੇ ਦੀ ਕੜਾਹੀ ਦੇ ਵਿੱਚ ਹੀ ਗੁਲਗੁਲੇ ਹਮੇਸ਼ਾ ਬਣਾਉਂਦੀ ਹਾਂ ਮੈਂ, ਪਹਿਲੇ ਵੀ ਅਤੇ ਹੁਣ ਵੀ। ਅਤੇ ਗੁਲਗੁਲੇ ਬਣਦੇ, ਕੋਈ ਵੀ ਚੀਜ਼ ਬਣਾ ਲਓ, ਲੋਹੇ ਦੀ ਕੜਾਹੀ ਦੇ ਵਿੱਚ ਬਣਦੇ ਬਹੁਤ ਟੇਸਟੀ ਨੇ। ਅਤੇ ਗੁਲਗੁਲਿਆਂ ਦੀ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦੀ ਹਾਂ ਕਿ ਜਦੋਂ ਆਪਾਂ ਦੇਖੋ ਇਹ ਗੁਲਗੁਲੇ ਪਾ ਰਹੇ ਹਾਂ, ਇੰਨਾ ਗੁਲਗੁਲਾ ਖਾਣ ਨੂੰ ਟੇਸਟੀ ਨਹੀਂ ਲੱਗਦਾ ਹੈਗਾ ਜਿੰਨੀ ਜੋ ਪਿੱਛੇ ਪੂੰਛ ਜਿਹੀ ਬਣ ਜਾਂਦੀ ਹੈ ਨਾ, ਉਹ ਖਾਣ ਨੂੰ ਟੇਸਟੀ ਲੱਗ ਜਾ ਲੱਗਦੀ ਹੈ। ਤੁਸੀਂ ਦੱਸਿਓ ਹੋਰ ਕਿਹਨੂੰ ਕਿਹਨੂੰ, ਮੇਰੀ ਭੈਣ ਨੂੰ ਜਾਂ ਭਰਾ ਨੂੰ ਇਹ ਗੁਲਗੁਲਿਆਂ ਦੀ ਪੂੰਛ ਟੇਸਟੀ ਲੱਗਦੀ ਹੈ। ਇੱਕ ਤਾਂ ਮੇਰੀ ਹਾਸੇ ਵੀ ਆ ਰਹੀ ਸੀਗੀ ਦੱਸਦੇ ਹੋਏ ਤੁਹਾਨੂੰ ਵੀ ਤੁਸੀਂ ਕੀ ਕਹੋਗੇ ਹੈ ਨਾ, ਵੀ ਦੀਦੀ ਕੀ ਕਹਿ ਰਹੇ ਆ, ਪਰ ਜੋ ਰਿਐਲਿਟੀ ਆ ਜੀ ਉਹੀ ਕਹਿ ਰਹੀ ਹਾਂ। ਆਹ ਦੇਖੋ, ਇਹ ਜੋ ਪੂੰਛਾਂ ਜਿਹੀਆਂ ਬਣੀਆਂ ਹੋਈਆਂ ਨੇ ਨਾ, ਸਾਰੀਆਂ ਖਾ ਖਾਣ ਨੂੰ ਦਿਲ ਕਰਦਾ ਵੀ ਗੁਲਗੁਲੇ ਨਾ ਖਾਵਾਂ, ਪੂੰਛਾਂ ਜ਼ਰੂਰ ਖਾ ਲਵਾਂ। ਅਤੇ ਇੱਥੇ ਆਪਾਂ ਮੱਥਾ ਟੇਕਣ ਲੱਗ ਗਏ ਸੀਗੇ। ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਨਾ ਸਰਦਾਰ ਜੀ ਲਈ ਕਚੋਰੀਆਂ ਬਣਾ ਦਿੱਤੀਆਂ ਸੀਗੀਆਂ। ਸਰਦਾਰ ਜੀ ਨੂੰ ਆਪਾਂ ਦੇਣ ਚੱਲਦੇ ਹਾਂ। ਬੈਠੇ ਨੇ ਸਰਦਾਰ ਜੀ ਅੰਦਰ, ਬਾਕੀ ਮੈਂ ਤੁਹਾਨੂੰ ਨਹੀਂ ਦਿਖਾਵਾਂਗੀ ਕਿਉਂਕਿ ਆਉਂਦੇ ਸਾਰ ਤਾਂ ਇਹ ਸਾਰੇ ਜਣੇ ਨਾ ਕੱਪੜਿਆਂ ਤੋਂ ਬਾਹਰ ਹੋ ਜਾਂਦੇ ਨੇ। ਗਰਮੀ ਦੇ ਵਿੱਚ ਸਾਰਾ ਦਿਨ ਰਹਿਣਾ, ਏਸੀ ਲੱਗਿਆ ਹੁੰਦਾ ਇਸ ਟਾਈਮ, ਹੁਣ ਵੀ ਏਸੀ ਲਗਾ ਕੇ ਬੈਠੇ ਹੁੰਦੇ ਨੇ ਸਾਰੇ ਜਣੇ ਇਹ ਕੱਪੜਿਆਂ ਤੋਂ ਬਾਹਰ ਹੋ ਕੇ। ਅਤੇ ਇੱਧਰ ਦੇਖੋ, ਬੱਚੇ ਆਏ ਸੀਗੇ ਆਪਣੇ ਲਈ ਲੈਣ, ਕਹਿੰਦੇ ਮੰਮਾ ਵੀ ਸਾਨੂੰ ਵੀ ਦੇ ਦਿਓ ਖਾਣ ਨੂੰ ਕਚੋਰੀਆਂ। ਅਰਮਾਨ ਨੇ ਵੀ ਇੱਕ ਕਚੋਰੀ ਖਾਣੀ ਸੀਗੀ ਅਤੇ ਏਕਮ ਨੇ ਵੀ। ਅਸੀਂ ਤਿੰਨੋਂ ਜਣੇ ਇੱਕ ਇੱਕ ਕਚੋਰੀ ਵਾਲੇ ਸੀਗੇ, ਬਸ ਸਰਦਾਰ ਜੀ ਨੇ ਖਾਈਆਂ ਦੋ ਤਿੰਨ ਕਚੋਰੀਆਂ। ਅਤੇ ਅਰਮਾਨ ਇੱਥੇ ਪਤਾ ਨਹੀਂ ਕੀ ਕਹਿ ਕੇ ਹੱਸ ਰਿਹਾ ਸੀਗਾ, ਗੱਲ ਤਾਂ ਮੈਂ ਭੁੱਲ ਚੁੱਕੀ ਹਾਂ। ਅਤੇ ਇੱਥੇ ਲਾਸਟ ਦੇ ਵਿੱਚ ਇੱਕ ਕਚੋਰੀ ਮੈਂ ਆਪਣੇ ਲਈ ਬਣਾਈ ਸੀਗੀ। ਅਤੇ ਕਚੋਰੀਆਂ ਖਾਣ ਬਣਾਉਣ ਤੋਂ ਬਾਅਦ ਚਲੋ ਮੈਂ ਤੁਹਾਨੂੰ ਨਾ ਘੁਮਾ ਕੇ ਲਿਆਂਦੀ ਹਾਂ। ਅੱਜ ਮੈਂ ਤੁਹਾਨੂੰ ਘੁਮਾ ਘੁਮਾਉਣ ਚੱਲੀ ਹਾਂ ਜੀ ਬਾਗੜ। ਆਪਾਂ ਬਾਗੜ ਚੱਲਾਂਗੇ ਅੱਜ ਘੁੰਮਣ। ਤੁਹਾਨੂੰ ਪਿਛਲੇ ਵਲੋਗ ਦੇ ਵਿੱਚ ਮੈਂ ਦੱਸਿਆ ਹੀ ਸੀਗਾ ਕਿ ਮੇਰੇ ਸਰਦਾਰ ਜੀ ਘਰ ਨਹੀਂ ਹੈਗੇ, ਵੀ ਬਾਗੜ ਗਏ ਹੋਏ ਨੇ। ਸਰਦਾਰ ਜੀ ਕੁਝ ਉੱਥੋਂ ਵੀਡੀਓ ਕਲਿੱਪ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਸਰਦਾਰ ਜੀ ਗਏ ਸੀਗੇ, ਮੇਰੇ ਜੀਜੂ ਸੀਗੇ ਨਾਲ, ਜੀਜੂ ਦੇ ਫਰੈਂਡ, ਇੱਕ ਮੇਰਾ ਭਰਾ, ਚਾਰ ਜਣੇ ਗਏ ਸੀਗੇ ਇਹ ਬਾਗੜ। ਚਲੋ ਤੁਹਾਨੂੰ ਬਾਗੜ ਦੀਆਂ ਰੌਣਕਾਂ ਦਿਖਾਉਂਦੀ ਹਾਂ ਜੀ ਮੈਂ।
ਇਸ ਟਾਈਮ ਇਹ ਰਾਤ ਦਾ ਟਾਈਮ ਹੈ। ਰਾਤ ਦੇ ਟਾਈਮ ਦੇਖੋ ਇੰਨੀ ਰੌਣਕ ਲੱਗੀ ਹੋਈ ਸੀਗੀ ਨਾ ਬਾਗੜ ਦਰਬਾਰ ਦੇ ਵਿੱਚ, ਮੇਲਾ ਭਰ ਰਿਹਾ ਇਸ ਟਾਈਮ ਪੂਰਾ। ਦੇਖੋ ਚੰਡੋਲ ਵਗੈਰਾ ਤੇ ਦੇਖ ਕੇ ਨਾ ਇੰਨਾ ਦਿਲ ਕਰ ਰਿਹਾ ਸੀਗਾ ਕਿ ਕਾਸ਼ ਵੀ ਅਸੀਂ ਵੀ ਨਾਲ ਜਾਂਦੇ। ਪਰ ਉਹੀ ਗੱਲ ਹੈ ਜੀ, ਹੈ ਨਾ, ਵੀ ਸਾਰਿਆਂ ਦਾ ਜਾ ਕੇ ਵੀ ਨਹੀਂ ਪਿੱਛੇ ਸਰਦਾ ਹੈਗਾ, ਕਿਉਂਕਿ ਇਹਨਾਂ ਦੀ ਆ ਆਪ ਹੀ ਸਲਾਹ ਬਣ ਗਈ ਸੀਗੀ ਤਿੰਨ ਚਾਰ ਜਣਿਆਂ ਦੀ ਵੀ ਕੋਈ ਲੇਡੀਜ਼ ਜਾ ਨਹੀਂ ਰਹੀ ਸੀਗੀ, ਇਸ ਕਰਕੇ ਸਰਦਾਰ ਜੀ ਫਿਰ ਸਾਨੂੰ ਵੀ ਨਹੀਂ ਲੈ ਕੇ ਗਏ ਹੈਗੇ। ਉਂਝ ਤਾਂ ਆਪਾਂ ਦੇਖੋ ਮੈਂ ਆਪਣੇ ਮੰਮੀ ਡੈਡੀ ਉਹਨਾਂ ਨਾਲ ਹੀ ਜਾ ਕੇ ਆਉਂਦੀ ਹਾਂ ਬਾਗੜ, ਪਰ ਨਾ ਇਹ ਸਾਰਾ ਮਾਹੌਲ ਦੇਖ ਕੇ, ਮੇਲੇ ਨੂੰ ਦੇਖ ਕੇ ਨਾ ਬਾਅਦ ਦੇ ਵਿੱਚ ਮੇਰਾ ਵੀ ਇੰਨਾ ਦਿਲ ਕੀਤਾ ਕਿ ਕਾਸ਼ ਮੈਂ ਵੀ ਹੁੰਦੀ ਇਸ ਟਾਈਮ ਇੱਥੇ, ਕਿਉਂਕਿ ਅਸੀਂ ਕਦੀ ਮੇਲੇ ਨੂੰ ਨਹੀਂ ਜਾਂਦੇ। ਜਿਹੜੇ ਇਹ ਦਿਨ ਨੇ ਅਸ਼ਟਮੀ ਨੌਮੀ ਦਾ ਮੱਥਾ ਟੇਕ ਕੇ ਬਾਅਦ ਦੇ ਵਿੱਚ ਜੋ ਮਹੀਨਾ ਇੱਕ ਮੇਲਾ ਭਰਦਾ ਹੈ ਨਾ, ਇਹਦੀ ਰੌਣਕ ਹੀ ਅਲੱਗ ਹੈ। ਆਪਾਂ ਮੇਲੇ ਤੋਂ ਬਗੈਰ ਹੀ ਜਾਂਦੇ ਹਾਂ, ਉਸ ਟਾਈਮ ਤਾਂ ਉੱਥੇ ਰਸ਼ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਸਰਦਾਰ ਜੀ ਕਹਿੰਦੇ ਵੀ ਇੰਨੀਆਂ ਇੰਨੀਆਂ ਲੰਬੀਆਂ ਲਾਈਨਾਂ ਸੀਗੀਆਂ ਵੀ ਤੁਸੀਂ ਠੀਕ ਹੈ ਨਹੀਂ ਗਏ, ਰਾਤ ਨੂੰ ਰੂਮ ਵੀ ਨਹੀਂ ਮਿਲੇ ਇਹਨਾਂ ਨੂੰ, ਮਤਲਬ ਇੰਨੇ ਜ਼ਿਆਦਾ ਰਸ਼ ਹੋਣ ਕਰਕੇ ਨਾ ਬਹੁਤ ਔਖਾ ਸੀਗਾ। ਕਹਿੰਦੇ ਸਰਦਾਰ ਜੀ ਬਸ ਇੱਕ ਰਾਤ ਹੀ ਲਗਾ ਕੇ ਆਏ ਸੀਗੇ। ਫਿਰ ਰੌਣਕ ਮੇਲਾ ਦੇਖ ਲਓ ਹੈ ਨਾ, ਲਾਈਟਿੰਗ ਕਿੰਨੀ ਸੋਹਣੀ ਲੱਗ ਰਹੀ ਹੈ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਸੀਗਾ ਇਹ ਵਿਊ। ਬਾਕੀ ਚਲੋ ਦਰਬਾਰ ਦੇ ਦਰਸ਼ਨ ਤੁਹਾਨੂੰ ਹੁਣ ਸਵੇਰ ਟਾਈਮ ਦੇ ਕਰਵਾਉਣ ਲੱਗੇ ਨੇ ਸਰਦਾਰ ਜੀ, ਕਿਉਂਕਿ ਰਾਤ ਦੇ ਟਾਈਮ ਇੰਨਾ ਨਹੀਂ ਹੈ ਨਾ ਸਮਝ ਆਉਂਦਾ ਹੈਗਾ ਕੁਛ। ਫਿਰ ਸਵੇਰੇ ਸਰਦਾਰ ਜੀ ਕਹਿੰਦੇ ਵੀ ਚਲੋ ਸਵੇਰੇ ਵੀਡੀਓ ਬਣਾ ਕੇ ਸਾਰਿਆਂ ਨੂੰ ਆਪਾਂ ਦਰਸ਼ਨ ਕਰਵਾਵਾਂਗੇ। ਬਹੁਤ ਵਧੀਆ ਲੱਗਿਆ ਜੀ, ਹੈ ਨਾ, ਵੀ ਸਰਦਾਰ ਜੀ ਚਲੋ ਇੰਨੀ ਕੁ ਵੀ ਵੀਡੀਓ ਬਣਾ ਕੇ ਲੈ ਕੇ ਆਏ ਨੇ, ਕਿਉਂਕਿ ਘਰ ਤਾਂ ਇਹ ਬਿਲਕੁਲ ਵੀ ਕੈਮਰਾ ਨਹੀਂ ਚੁੱਕਦੇ ਹੈਗੇ, ਇਹ ਵੀ ਪਤਾ ਨਹੀਂ ਕਿਵੇਂ ਕਰਕੇ ਬਣਾ ਲਿਆ ਏ। ਅਤੇ ਫਿਰ ਮੈਂ ਸੋਚਿਆ ਕਿ ਚਲੋ ਜਿੰਨੀ ਕੁ ਵੀ ਇਹ ਵੀਡੀਓ ਬਣਾ ਕੇ ਲੈ ਕੇ ਆਏ ਨੇ, ਮਾਣ ਆਦਰ ਰੱਖਣਾ ਏ, ਮੈਂ ਸ਼ੇਅਰ ਜ਼ਰੂਰ ਕਰਾਂਗੀ ਇਹਨਾਂ ਦੀ ਬਣਾਈ ਹੋਈ ਵੀਡੀਓ। ਬਾਕੀ ਇਹ ਆਉਂਦੇ ਟਾਈਮ ਸਰਦਾਰ ਜੀ ਹੋਰੀ ਇੱਥੇ ਖਾਣਾ ਖਾਣ ਲਈ ਰੁਕੇ ਸੀਗੇ ਅਤੇ ਮੈਂ ਕਿਹਾ ਚਲੋ ਵਿਊ ਬਹੁਤ ਸੋਹਣਾ ਆ ਰਿਹਾ ਸੀਗਾ ਇੱਥੇ। ਸਰਦਾਰ ਜੀ ਕਹਿੰਦੇ ਵੀ ਚਲੋ ਇਹ ਵੀ ਸ਼ੇਅਰ ਕਰ ਦਵੀਂ, ਮੈਂ ਕਿਹਾ ਠੀਕ ਹੈ ਵਧੀਆ। ਅਤੇ ਖਾਣਾ ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ, ਵੀ ਜਿੱਥੇ ਵਧੀਆ ਜਿਹਾ ਮਾਹੌਲ ਹੋਵੇ ਨਾ ਉੱਥੇ ਹੀ ਖਾਣਾ ਖਾਣ ਨੂੰ ਦਿਲ ਕਰਦਾ। ਭਾਖੜਾ ਵਾਈਬਸ 'ਤੇ ਰੁਕੇ ਸੀਗੇ ਖਾਣਾ ਖਾਣ ਲਈ। ਇੱਥੇ ਹੁੰਦਾ ਨਾ ਵਿਊ ਇੰਨਾ ਸੋਹਣਾ ਲੱਗ ਰਿਹਾ ਸੀਗਾ। ਇਹ ਇੱਧਰ ਦੇਖੋ ਨਾ, ਭਾਖੜਾ ਹੀ ਹੋਊਗੀ ਜੋ ਚੱਲ ਰਹੀ ਹੈ, ਮੈਨੂੰ ਤੇ ਨਹੀਂ ਪਤਾ ਹੈਗਾ, ਲੇਕਿਨ ਇਸ ਨੇਮ ਤੋਂ ਮੈਨੂੰ ਲੱਗਿਆ ਕਿ ਸ਼ਾਇਦ ਤਾਂ ਹੀ ਇਹਨਾਂ ਨੇ ਰੈਸਟੋਰੈਂਟ ਵਾਲਿਆਂ ਨੇ ਭਾਖੜਾ ਵਾਈਬਸ ਰੱਖਿਆ ਹੋਊਗਾ ਨੇਮ। ਅਤੇ ਇੱਧਰ ਸਰਦਾਰ ਜੀ ਮੈਨਿਊ ਸਲੈ ਦੇਖ ਰਹੇ ਸੀਗੇ, ਸਿਲੈਕਟ ਕਰ ਰਹੇ ਸੀਗੇ, ਔਡਰ ਦੇ ਰਹੇ ਨੇ ਬੈਠੇ। ਨਾਲ ਇੱਧਰ ਮੇਰੇ ਜੀਜੂ ਬੈਠੇ ਨੇ ਅਤੇ ਜੀਜੂ ਦਾ ਫਰੈਂਡ ਸੀਗਾ, ਭਰਾ ਮੇਰਾ ਇਸ ਟਾਈਮ ਵੀਡੀਓ ਦੇ ਵਿੱਚ ਨਹੀਂ ਆਇਆ, ਉਹ ਬਣਾ ਰਿਹਾ ਸੀਗਾ ਵੀਡੀਓ। ਅਤੇ ਮੈਂ ਬਹੁਤ ਬਹੁਤ ਹੈ ਨਾ ਖੁਸ਼ ਹਾਂ ਕਿ ਚਲੋ ਕੁਛ ਨਾ ਕੁਛ ਇਹ ਕਰਕੇ ਲੈ ਕੇ ਆਏ ਨੇ, ਅਤੇ ਖੁਸ਼ੀ ਮੈਨੂੰ ਇਸੀ ਗੱਲ ਦੀ ਹੋਈ ਹੈ, ਇਹ ਪਹਿਲੇ ਵੀ ਘੁੰਮਣ ਫਿਰਨ ਜਾਂਦੇ ਨੇ, ਕਦੀ ਕੈਮਰਾ ਨਹੀਂ ਚੱਕਦੇ, ਤਿੰਨ ਚਾਰ ਦਿਨ ਦਾ ਟੂਰ ਹੁੰਦਾ, ਇੱਦਾਂ ਹੀ ਖਾਲੀ ਘਰ ਆ ਜਾਂਦੇ ਨੇ। ਚਲੋ ਇਹ ਮੇਰੇ ਭਰਾ ਦੀ ਬਣਾਈ ਹੋਈ ਵੀਡੀਓਜ਼ ਨੇ, ਪਰ ਇੱਕ ਗਲਤੀ ਇਹਨਾਂ ਨੇ ਕੀਤੀ ਹੋਈ ਹੈ ਕਿ ਕੈਮਰੇ ਨੂੰ ਨਾ ਸਿੱਧੇ ਨੂੰ ਹੀ ਇੱਦਾਂ ਹੀ ਵੀਡੀਓ ਬਣਾਈ ਹੋਈ ਹੈ। ਤੁਹਾਨੂੰ ਪਤਾ YouTube ਦੀ ਵੀਡੀਓ ਇੱਦਾਂ ਨਹੀਂ ਬਣਦੀ, ਪਰ ਚਲੋ ਫੇਰ ਵੀ ਆਪਾਂ ਸ਼ੇਅਰ ਕਰ ਰਹੇ ਹਾਂ। ਇੱਥੇ ਦੇਖੋ ਇਹ ਮਸਤੀ ਮਾਰ ਰਹੇ ਨੇ। ਆਂਦੇ ਟਾਈਮ ਮੋਟਰ 'ਤੇ ਰੁਕੇ ਸੀਗੇ ਨਹਾਉਣ ਲਈ, ਪਤਾ ਨਹੀਂ ਕਿੱਥੇ ਕੁ ਰੁਕੇ ਹੋਣੇ ਕਿੱਥੇ ਨਹੀਂ, ਮੈਂ ਤਾਂ ਵੀਡੀਓ ਦੇ ਵਿੱਚ ਹੀ ਦੇਖੀ ਆ ਅੱਜ। ਅਤੇ ਮਸਤੀ ਮਾਰ ਰਹੇ ਨੇ ਤਿੰਨੋਂ ਜਣੇ, ਭਰਾ ਵੀ ਮੇਰਾ ਨਹਾਇਆ ਸੀਗਾ। ਹਰਿਆਲੀ ਦੇ ਵਿੱਚ ਮੋਟਰ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ, ਹੈ ਨਾ। ਗਰਮੀ ਵੀ ਬਹੁਤ ਹੁੰਦੀ ਆ ਦਿਨ ਦੇ ਵਿੱਚ, ਜੇਕਰ ਆਪਾਂ ਸਫ਼ਰ 'ਤੇ ਨਿਕਲਦੇ ਹਾਂ ਨਾ ਫਿਰ ਤਾਂ ਗਰਮੀ ਲੱਗਦੀ ਹੋਈ ਲੱਗਦੀ ਹੈ। ਸੋ ਇਹਨਾਂ ਨੇ ਇੱਥੇ ਨਹਾ ਧੋ ਕੇ ਆਪਣਾ ਪੂਰਾ ਇੰਜੋਏ ਕੀਤਾ ਅਤੇ ਕੁਝ ਫੋਟੋਆਂ ਨੇ ਜੋ ਤੁਹਾਡੇ ਨਾਲ ਮੈਂ ਉਹ ਵੀ ਸ਼ੇਅਰ ਕਰਾਂਗੀ। ਅਤੇ ਪਲੀਜ਼ ਜੋ ਵੀ ਮੇਰੇ ਭੈਣ ਭਰਾ ਨੇ ਨਾ ਮੇਰੀ ਲਾਈਵ ਦੇ ਵਿੱਚ ਮੈਨੂੰ ਸਪੋਰਟ ਕਰਦੇ ਨੇ, ਮੇਰੀ ਰਿਕੁਐਸਟ ਹੈ ਉਹਨਾਂ ਨੂੰ ਕਿ ਪਲੀਜ਼ ਤੁਸੀਂ ਨਾ ਜਿੱਦਾਂ ਲਾਈਵ ਦੇ ਵਿੱਚ ਸਪੋਰਟ ਕਰਦੇ ਹੋ, ਵੀਡੀਓਜ਼ ਨੂੰ ਵੀ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਆਪਾਂ ਲਾਈਵ ਤਾਂ ਆਉਂਦੇ ਹੀ ਰਹਿੰਦੇ ਹਾਂ, ਦੇਖੋ ਵੀਡੀਓਜ਼ ਨੂੰ ਵੀ ਫੁੱਲ ਵਾਚ ਕਰਿਆ ਕਰੋ। ਇੱਥੇ ਇਹ ਗਏ ਸੀਗੇ ਸਿੱਧੂ ਮੂਸੇਵਾਲੇ ਦੀ ਹਵੇਲੀ 'ਤੇ, ਰਸਤੇ ਦੇ ਵਿੱਚ ਹੀ ਪੈਂਦਾ ਨਾ ਪਿੰਡ, ਫਿਰ ਉੱਥੇ ਆਉਂਦੇ ਜਾਂਦੇ ਚਲੇ ਜਾਂਦੇ ਨੇ। ਅਤੇ ਚਲੋ ਇਸੇ ਦੇ ਨਾਲ ਕਰਦੇ ਹਾਂ ਵਲੋਗ the and. Bye.